ਕਰਤਾ ਕੰਜਰੋ, ਬੇੜਾ ਗਰਕ ਕਰਤਾ ਕੌਮ ਦਾ ਤੁਸੀਂ। ਆ ਬਾਣੀ ਨੂੰ ਐ ਐ ਇਹਦਾ ਬੇਅਦਬੀ ਦਾ ਪਰਚਾ ਕਰਾਇਆ ਨਾ ਤੇ ਪ੍ਰੈਂਗਾਰੇ ਕੈਪਸੂਲਾਂ 'ਚ ਬਾਣੀ ਰੱਖੀ ਫਿਰਦੇ ਆ। ਹੈਂ? ਆ ਗਏ ਨਹੀਂ? ਨਹੀਂ, ਇੱਕ ਮਿੰਟ ਜੀ, ਇੱਕ ਮਿੰਟ ਸਾਰੇ ਜੀ, ਇੱਕ ਮਿੰਟ। ਆ ਇਹ ਬੰਦੇ ਆ ਨਿਹੰਗ ਸਿੰਘ, ਆ ਪ੍ਰੈਗਾ ਕੈਪਸੂਲ ਨਿਕਲਿਆ ਪੋਸਤ, ਇਹ ਰਾਮਪੁਰੇ ਤੋਂ ਆਏ ਆ। ਮੈਂ ਕਿੱਦੇ ਦੀਆਂ ਵੀਡੀਓ ਪਾ ਰਿਹਾ। ਇਹਨਾਂ ਨੇ ਕੌਮ ਦਾ ਇੰਨਾ ਘਾਣ ਕੀਤਾ ਹੈ, ਇੰਨਾ ਜ਼ਿਆਦੇ। ਹਾਂ, ਇਹ ਤਾਂ ਪਰਚਾ ਫੁੱਲ ਹੋਣਾ ਚਾਹੀਦਾ ਜੀ, ਕਾਰਵਾਈ ਨਹੀਂ ਚਾਹੀਦੀ ਆ ਇਹਨਾਂ ਦੀ।
ਕੰਮ ਆ ਮੇਰਾ ਤਾਂ।
ਆ ਗੱਡੀ ਲੈ ਜਾਓ ਇਹਨਾਂ ਦੀ ਗੱਡੀ। ਇੱਕ ਮਿੰਟ ਸਰ, ਮਾੜੀ ਤਲਾਸੀ ਲੈਣ ਦਿਓ ਸਾਨੂੰ, ਸਮਾਨ ਕੱਢ ਲੈਣ ਦਿਓ। ਇੱਕ ਮਿੰਟ, ਨਹੀਂ, ਆ ਬਾਣੀ ਵਿੱਚੋਂ ਨਿਕਲੀ ਹੈ ਜੀ। ਆਹ ਗੁਟਕੇ ਪਾੜੇ ਕਰਤਾ ਕੰਜਰੋ, ਬੇੜਾ ਗਰਕ ਕਰਤਾ ਕੌਮ ਦਾ ਤੁਸੀਂ। ਆ ਬਾਣੀ ਨੂੰ ਐ ਐ ਇਹਦਾ ਬੇਅਦਬੀ ਦਾ ਪਰਚਾ ਕਰਾਇਆ ਨਾ ਤੇ ਪ੍ਰੈਂਗਾਰੇ ਕੈਪਸੂਲਾਂ 'ਚ ਬਾਣੀ ਰੱਖੀ ਫਿਰਦੇ ਆ। ਹੈਂ? ਆ ਗਏ ਨਹੀਂ? ਨਹੀਂ, ਇੱਕ ਮਿੰਟ ਜੀ, ਇੱਕ ਮਿੰਟ ਸਾਰੇ ਜੀ, ਇੱਕ ਮਿੰਟ। ਆ ਇਹ ਬੰਦੇ ਆ ਨਿਹੰਗ ਸਿੰਘ, ਆ ਪ੍ਰੈਗਾ ਕੈਪਸੂਲ ਨਿਕਲਿਆ ਪੋਸਤ, ਇਹ ਰਾਮਪੁਰੇ ਤੋਂ ਆਏ ਆ। ਮੈਂ ਕਿੱਦੇ ਦੀਆਂ ਵੀਡੀਓ ਪਾ ਰਿਹਾ। ਇਹਨਾਂ ਨੇ ਕੌਮ ਦਾ ਇੰਨਾ ਘਾਣ ਕੀਤਾ ਹੈ, ਇੰਨਾ ਜ਼ਿਆਦੇ। ਹਾਂ, ਇਹ ਤਾਂ ਪਰਚਾ ਫੁੱਲ ਹੋਣਾ ਚਾਹੀਦਾ ਜੀ, ਕਾਰਵਾਈ ਨਹੀਂ ਚਾਹੀਦੀ ਆ ਇਹਨਾਂ ਦੀ।
ਕੰਮ ਆ ਮੇਰਾ ਤਾਂ।
ਆ ਗੱਡੀ ਲੈ ਜਾਓ ਇਹਨਾਂ ਦੀ ਗੱਡੀ। ਇੱਕ ਮਿੰਟ ਸਰ, ਮਾੜੀ ਤਲਾਸੀ ਲੈਣ ਦਿਓ ਸਾਨੂੰ, ਸਮਾਨ ਕੱਢ ਲੈਣ ਦਿਓ। ਇੱਕ ਮਿੰਟ, ਨਹੀਂ, ਆ ਬਾਣੀ ਵਿੱਚੋਂ ਨਿਕਲੀ ਹੈ ਜੀ। ਆਹ ਗੁਟਕੇ ਪਾੜੇ।